ਤੁਹਾਡੇ ਕਿਸ ਤਰ੍ਹਾਂ ਸੱਟਾਂ ਕਿੱਦਾਂ ਲੱਗੀਆਂ ਤੁਹਾਡੇ?
ਸਰ, ਮੈਂ ਕਾਲਜ ਤੋਂ ਘਰੇ ਜਾਂਦਾ ਪਿਆ ਸੀਗਾ, ਰਾਹ ਵਿੱਚ ਮੁੰਡਿਆਂ ਨੇ ਮੈਨੂੰ ਰੋਕ ਲਿਆ। ਚਾਰ ਪੰਜ ਮੁੰਡੇ ਸੀ, ਆ ਕੇ ਮਾਰਨ ਲੱਗ ਗਏ। ਮੇਰੀ ਪੱਗ ਲਾਹੀ, ਮੇਰੇ ਬਾਲ ਬੁਲ ਪੱਟ ਤੇ, ਸਿਰ 'ਚ ਕੜੇ ਕੁੜੇ ਮਾਰੇ।
ਮੁੰਡੇ ਕੌਣ ਸੀ?
ਮੁੰਡੇ ਕਾਲਜ ਦੇ ਸੀਗੇ।
ਕਿਹੜੇ ਕਾਲਜ ਦੇ?
ਜੀ ਐਨ ਏ ਯੂਨੀਵਰਸਿਟੀ।
ਜੀ ਐਨ ਏ?
ਹਾਂਜੀ।
ਤੁਹਾਡੇ ਕੀ ਮਾਰਿਆ ਸਿਰ 'ਚ?
ਸਿਰ 'ਚ ਕੜਾ ਮਾਰਿਆ, ਹੱਥ 'ਤੇ ਰੋਡ ਵੀ ਵੱਜੀ ਆ।
ਤੁਸੀਂ ਪੱਗ ਦੀ ਗੱਲ ਕੀਤੀ ਹੈ, ਪੱਗ ਤੁਹਾਡੀ ਕਿੱਥੇ ਆ?
ਪੱਗ ਜੀ ਇੱਧਰ ਹੀ ਆ ਮੇਰੇ, ਸਾਰੀ ਉੱਥੇ ਡਿੱਗ ਗਈ ਸੀਗੀ ਘਾਹ ਘੂਹ 'ਚ, ਅਤੇ ਮੈਂ ਇਹ ਸਾਰੀ ਗੰਦੀ ਹੋ ਗਈ ਸੀਗੀ।
ਤੁਹਾਡੀ ਪੱਗ ਕਿਸੇ ਨੇ ਚੱਕੀ ਤਾਂ ਨਹੀਂ?
ਨਹੀਂ ਨਹੀਂ, ਫਿਰ ਮੈਂ ਉੱਥੇ ਥੋੜ੍ਹਾ ਟਾਈਮ ਬੇਹੋਸ਼ ਵੀ ਰਿਹਾ, ਮੈਨੂੰ ਆ ਕੇ ਨਾਲ ਦਿਆਂ ਨੇ ਪਿੱਛੋਂ ਚੱਕਿਆ। ਮੇਰੇ ਸਿਰ 'ਚ ਮਤਲਬ ਚੱਕਰ ਉਦੋਂ ਆਉਣ ਲੱਗ ਗਏ ਜਦੋਂ ਉਹਨਾਂ ਨੇ ਸਿਰ 'ਚ ਮਾਰਿਆ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ?
ਸਰ, ਸਿਰ ਸਿਰ 'ਚ ਲੱਗੀ, ਗੋਡੇ 'ਤੇ ਲੱਗੀ ਆ, ਬਾਂਹ 'ਤੇ ਲੱਗੀ ਆ ਅਤੇ ਧੌਣ 'ਤੇ ਵੀ ਆ, ਸਾਰੇ ਕੰਨ 'ਚ ਵੀ ਖੂਨ ਨਿਕਲਦਾ ਪਿਆ ਸੀਗਾ।
ਕਿਹੜਾ ਪਿੰਡ ਤੁਹਾਡਾ?
ਮੈਂ ਵੇਰਕਾ ਪਿੰਡ ਤੋਂ ਹਾਂ।
ਇਹ ਬਿਰਕ ਬਿਰਕਾ ਤੋਂ ਆ?
ਹਾਂਜੀ।
ਅੱਛਾ, ਕੀ ਨਾਂ ਤੁਹਾਡਾ?
ਮੇਰਾ ਨਾਂ ਪ੍ਰਭਜੋਤ ਸਿੰਘ।
ਪ੍ਰਭਜੋਤ, ਪੜ੍ਹਦੇ ਹੋ ਤੁਸੀਂ?
ਹਾਂਜੀ। ਪੜ੍ਹਦਾ ਜੀ।
ਡੈਡੀ ਦਾ ਕੀ ਨਾਂ ਹੈ?
ਡੈਡੀ ਦਾ ਨਾਂ ਕੁਲਵਿੰਦਰ ਸਿੰਘ।
ਵਰਿੰਦਰ ਸਿੰਘ।
ਹਾਂਜੀ।
ਕਿ ਸਕੂਲ ਕਿਹੜਾ ਦੱਸਿਆ?
ਜੀ ਐਨ ਏ ਯੂਨੀਵਰਸਿਟੀ।
ਜੀ ਐਨ ਏ।
ਹਾਂਜੀ।
ਕਿੰਨੇ ਜਾਣੇ ਸੀ ਉਹ
ਉਹ ਚਾਰ ਪੰਜ ਜਾਣੇ ਸੀਗੇ।
ਜਿਨ੍ਹਾਂ ਨੇ ਤੁਹਾਡੇ ਮਾਰਿਆ?
ਹਾਂਜੀ।
ਕੀ ਮੰਗ ਕਰਦੇ ਹੋ ਸ- ਪ੍ਰਸ਼ਾਸਨ ਤੋਂ?
ਮੈਂ ਕਹਿੰਦਾ ਕਿ ਉਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ, ਸਕੂਲ ਤੋਂ ਵੀ ਰੈਸਟੀਗੇਟ ਕੀਤਾ ਜਾਵੇ ਉਹਨਾਂ ਨੂੰ।
ਹੂੰ ਤੇ ਜਿਹੜੀ ਲੜਾਈ ਹੋਈ ਆ, ਉਹਦਾ ਕਾਰਨ ਕੀ ਹੋਇਆ?
ਹਾਂਜੀ। ਕਾਰਨ ਕੁਛ ਨਹੀਂ ਸਰ, ਸਿੱਧੇ ਆ ਕੇ ਮੈਨੂੰ ਕਹਿੰਦੇ ਕਿ ਤੂੰ ਜ਼ਿਆਦਾ ਬਣਦਾ ਆ, ਤੇਰੇ ਤੇਰੇ ਪੈਣੀ ਆ, ਸਿੱਧੇ ਆ ਕੇ ਚਪੇੜਾਂ ਛੱਡਣ ਲੱਗ ਗਏ ਮੇਰੇ।
ਨਹੀਂ, ਕੋਈ ਵਜ੍ਹਾ ਤਾਂ ਹੋਊਗੀ ਵੀ ਇੱਕ ਜ਼ਿਆਦਾ ਕਿੱਦਾਂ ਬਣਦਾ, ਮੰਨ ਲਓ ਕੋਈ ਗੱਲਬਾਤ ਹੋਵੇ।
ਨਹੀਂ ਸਰ, ਉਹ ਕਾਲਜ 'ਚ ਵੀ ਜਿੱਦਾਂ ਥੋੜ੍ਹੇ ਜੂਨੀਅਰਸ ਨੂੰ ਡਰਾ ਕੇ ਰੱਖਦੇ, ਇੱਦਾਂ ਹੀ ਕਾਲਜ 'ਚ ਵੀ ਇੱਦਾਂ ਹੀ ਪੰਦਰਾਂ ਦਿਨ ਲਈ ਉਹਨਾਂ ਨੂੰ ਰੈਸਟੀਗੇਟ ਵੀ ਕੀਤਾ ਗਿਆ ਸੀਗਾ, ਪਰ ਉਹ ਫਿਰ ਆ ਗਏ, ਹੁਣ ਇੱਦਾਂ ਕਰਦੇ ਆ।
ਹੂੰ ਤੇ ਕੋਈ ਹੋਰ ਕੋਈ ਵਜ੍ਹਾ ਤਾਂ ਨਹੀਂ ਲੜਾਈ ਦੀ?
ਨਹੀਂ ਜੀ ਸਰ।
ਠੀਕ ਆ। ਹਾਂ ਛੋਟੇ, ਕਿੰਨੇ ਜਾਣੇ ਸੀ ਉਹ ਤੇਰੇ ਨਾਲ?
ਚਾਰ ਪੰਜ ਜਾਣੇ ਸੀਗੇ।
ਕੀ ਕੀ ਨਾਂ ਸੀ ਉਹਨਾਂ ਦੇ?
ਇੱਕ ਕੁਨਾਲ ਸੀਗਾ, ਇੱਕ ਤੁਸ਼ਾਰ ਸੀਗੇ, ਬਾਕੀ ਉਹਦੇ ਨਾਲ ਦੇ ਸੀਗੇ ਸਾਰੇ।
ਹੂੰ
ਉਹਨਾਂ ਨੇ ਮੈਨੂੰ ਘੇਰਿਆ ਮੋੜ 'ਤੇ ਖੜ੍ਹ ਕੇ, ਮੇਰੀ ਪੱਗ ਪੁੱਗ ਲਾਹੀ ਅਤੇ ਕੇਸ ਵੀ ਪੱਟੇ ਮੇਰੇ। ਉਹ ਸਿਰ 'ਚ ਕੜਾ ਮਾਰ ਕੇ ਮੇਰੇ ਹੱਥ 'ਤੇ ਰੋਡ ਵੀ ਵੱਜੀ। ਮੈਂ ਭੱਜਣ ਦੀ ਕੋਸ਼ਿਸ਼ ਕੀਤੀ ਪਰ ਉਹ ਮਾਰ ਮੂਰ ਕੇ ਭੱਜ ਗਏ।
ਤੇ ਕੋਈ ਸਕੂਲ ਵਾਲਿਆਂ ਨੂੰ ਤੁਸੀਂ ਦੱਸਿਆ?
ਸਰ, ਉੱਥੇ ਸਿਕਿਉਰਿਟੀ ਵਾਲੇ ਸੀਗੇ, ਉਹ ਕਹਿੰਦੇ ਯੂਨੀਵਰਸਿਟੀ ਆਇਓ ਅਤੇ ਫਿਰ ਕਰਾਂਗੇ ਗੱਲ।
ਤੇ ਉਹਨਾਂ ਨੇ ਕੋਈ ਕਾਰਵਾਈ ਕੀਤੀ?
ਸਰ, ਕੱਲ੍ਹ ਜਾਣਾ ਅਸੀਂ ਹਾਲੇ।
ਕਿੰਨੇ ਵਜੇ ਗੱਲ ਹੈ?
ਅਤੇ ਇਹ ਸ਼ਾਮ ਦੀ ਗੱਲ ਆ, ਚਾਰ ਵਜੇ ਛੁੱਟੀ ਹੁੰਦੀ ਆ, ਸਵਾ ਚਾਰ ਮੈਂ ਘਰੇ ਜਾਂਦਾ ਪਿਆ ਸੀਗਾ, ਉਹ ਰਾਹ 'ਚ ਮੈਨੂੰ ਘੇਰਿਆ ਉਹਨਾਂ ਨੇ।
ਠੀਕ ਹੈ। ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਕਹਿੰਦਾ ਸਰ, ਇਨਸਾਫ ਚਾਹੀਦਾ ਮੈਨੂੰ, ਇਹਨਾਂ ਖਿਲਾਫ ਕੁਛ ਕਾਰਵਾਈ ਕਰੋ ਸਖਤ।
ਤੁਸੀਂ ਹਸਪੀਟਲ ਭਾਜੀ ਖੜ੍ਹੇ ਆ ਤੇ ਅੱਜ ਕੀ ਚੱਕਰ ਪੈ ਗਿਆ ਜਿਹੜਾ ਤੁਹਾਨੂੰ ਆਉਣਾ ਪਿਆ ਹਸਪੀਟਲ?
ਹਾਂਜੀ ਹਾਂਜੀ ਭਾਜੀ। ਇਹ ਜੀ ਮੇਰਾ ਭਰਾ ਵਾ,
ਕਜ਼ਨ ਆ ਮੁੰਡਾ ਤੇ ਜੀ ਐਨ ਏ ਕਾਲਜ ਪੜ੍ਹਦਾ ਵਾ, ਤੇ ਇਹਨਾਂ ਮੁੰਡੇ ਨਾਲ ਕੁੱਟਮਾਰ ਕੀਤੀ ਆ ਬਾਹਰ, ਤੇ ਇਹਦੇ ਸਰ ਤੇ ਕੜੇ ਮਾਰੇ ਆ, ਇਹਦੀ ਪੱਗ ਉਤਾਰੀ ਗਈ ਆ, ਕੇਸਾਂ ਨੂੰ ਕਤਲ ਕਰਨ ਦੀ ਧਮਕੀ ਦਿੱਤੀ ਗਈ ਆ।
ਨ- ਕੜੇ ਕਿਹਨੇ ਮਾਰੇ ਆ?
ਦੋ ਮੁ- ਚਾਰ ਮੁੰਡੇ ਸੀਗੇ ਜੀ, ਦੋ ਦੋ ਮੁੰਡੇ ਇਹਨਾਂ ਨੂੰ ਪਛਾਣਦੇ ਆ ਤੇ ਦੋ ਮੁਤਬਾਰ ਆ।
ਮੁੰਡੇ ਕਿੱਥੇ ਦੇ ਆ ਜੀ?
ਇੱਕ ਹੈ ਜੀ ਪ੍ਰੀਤ ਨਗਰ ਦਾ ਹੈਗਾ ਵਾ ਜੀ, ਇੱਕ ਦੂਜਾ ਫਗਵਾੜੇ ਦਾ ਹੀ ਆ ਮੁੰਡਾ।
ਲੜਾਈ ਦਾ ਕਾਰਨ ਕੀ ਆ ਜੀ?
ਇਹਨਾਂ ਨੂੰ ਪਤਾ ਨਹੀਂ ਜੀ, ਆਪਸੀ ਰੰਜਿਸ਼ ਹੀ ਆ ਕੋਈ ਇਹਨਾਂ ਦੀ।
ਕੋਈ ਪੁਰਾਣੀ ਰੰਜਿਸ਼ ਆ?
ਨਹੀਂ, ਪੁਰਾਣੀ ਤਾਂ ਨਹੀਂ ਕੋਈ ਹੈਗੀ ਜੀ।
ਹਾਂਜੀ, ਨਹੀਂ ਕੀ ਮਤਲਬ ਕੋਈ ਨਾ ਕੋਈ ਲੜਾਈ ਦਾ ਵਿਸ਼ਾ ਤਾਂ ਹੋਊਗਾ ਹੀ ਨਾ ਬਈ ਕਿਸ ਬੇਸ ਤੇ ਹੋਈ ਆ?
ਪਤਾ ਨਹੀਂ। ਕਾਲਜ ਦੇ ਵਿੱਚ ਜਿਹੜੀ ਕੋਈ ਹੋਊਗੀ ਗੱਲ ਕੋਈ, ਆਪਾਂ ਨੂੰ ਪਤਾ ਨਹੀਂ ਆ। ਪਰ ਸਰ ਤੇ ਇਹਦੇ ਮੁੰਡੇ ਨੂੰ ਮਾਰ ਕੇ ਗਏ ਆ, ਧਮਕੀ ਦਿੱਤੀ ਹੈ ਕੇਸ ਕਤਲ ਕਰਨ ਦੀ ਤੇ ਜਾਨੋਂ ਮਾਰਨ ਦੀ ਵੀ ਧਮਕੀ ਦਿੱਤੀ ਹੈ।
ਹੂੰ। ਤੁਸੀਂ ਪ੍ਰਸ਼ਾਸਨ ਨੂੰ ਕੋਈ ਲਿਖਤੀ ਕਾਰਵਾਈ ਦਿੱਤੀ ਆ?
ਐਮ ਐਲ ਆਰ ਕਟਾਈ ਹੈ ਜੀ ਇਹਨਾਂ ਦੀ ਸਿਵਲ ਹਸਪੀਟਲ ਦੇ ਵਿੱਚ। ਹੁਣ ਅਸੀਂ ਉਮੀ ਅ, ਥਾਣੇ ਜਾਵਾਂਗੇ, ਥਾਣੇ ਜਾ ਕੇ ਰਿਪੋਰਟ ਕਰਾਂਗੇ।
ਠੀਕ ਆ ਜੀ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇਹ ਇਨਸਾਫ ਮਿਲੇ ਜੀ ਇਹਨੂੰ। ਸਾਡੇ ਸਿੱਖ ਜੰਦ ਸਿੱਖ ਜਥੇਬੰਦੀਆਂ ਨੂੰ ਚਾਹੀਦਾ ਵਾ ਕਿ ਮੁੰਡੇ ਦੇ ਕੇਸ ਤੇ ਹਮਲਾ ਕੀਤਾ ਵਾ ਤੇ ਉਹ ਆ ਕੇ ਜਵਾਬ ਲੈਣ। ਜੇ ਪੰਜਾਬ ਦੇ ਵਿੱਚ ਇੱਦਾਂ ਹੋਊਗਾ ਤੇ ਕਿੱਦਾਂ ਚੱਲੂਗਾ? ਸਰਦਾਰ ਮੁੰਡੇ ਤੇ ਅਟੈਕ ਕੀਤਾ ਗਿਆ ਵਾ, ਸੇਫ ਨਹੀਂ ਆ ਅੱਜ ਕੱਲ੍ਹ ਸਿੱਖ ਸਰਦਾਰ।
ਠੀਕ। ਕੋਈ ਕਿਸ ਚੀਜ਼ ਨਾਲ ਵਾਰ ਕੀਤੇ ਮੁੰਡੇ ਸਿਰ ਤੇ?
ਕੜਾ ਮਾਰਿਆ ਜੀ, ਕੜਾ ਮਾਰਿਆ ਸਿਰ ਦੇ ਉੱਤੇ, ਘੜੀ ਤੋੜੀ ਮੁੰਡੇ ਦੀ, ਹੱਥ ਖੁੱਭੀ ਉਹਦੇ ਉਹ ਸੱਜੇ ਪਾਸੇ।
ਹੂੰ। ਠੀਕ ਹੈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਕੁਲਜਿੰਦਰ ਸਿੰਘ ਜੀ।
ਠੀਕ ਹੈ, ਧੰਨਵਾਦ ਜੀ।
ਧੰਨਵਾਦ।
ਹਾਂਜੀ ਮੈਡਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਕ ਤੁਹਾਡੇ ਕੋਲ ਲੜਾਈ ਦਾ ਮਾਮਲਾ ਆਇਆ ਜੀ, ਇਹਦੇ ਬਾਰੇ ਕੀ ਕਹੋਗੇ ਜੀ?
ਅ, ਹਾਂਜੀ, ਲੜਾਈ ਝਗੜੇ ਦਾ ਮਾਮਲਾ ਆਇਆ ਹੈ ਤੇ ਪੇਸ਼ੈਂਟ ਨੂੰ ਐਮਰਜੈਂਸੀ ਟ੍ਰੀਟਮੈਂਟ ਕਰ ਦਿੱਤਾ ਗਿਆ ਹੈ, ਪਰਚਾ ਕੱਟ ਦਿੱਤਾ ਗਿਆ ਹੈ ਤੇ ਪੇਸ਼ੈਂਟ ਐਡਮਿਟ ਹੈ ਤੇ ਫਰਦਰ ਪੁਲਿਸ ਇਨਵੈਸਟੀਗੇਸ਼ਨ ਸ਼ੁਰੂ ਹੋ ਚੁੱਕੀ ਹੈ।
ਕਿੰਨੀਆਂ ਕੁ ਸੱਟਾਂ ਲੱਗੀਆਂ ਮੁੰਡੇ ਦੇ?
ਪੇਸ਼ੈਂਟ ਦੇ ਸਿਰ ਤੇ ਮਾਮੂਲੀ ਚੱਟਾਂ ਸੱਟਾਂ ਨੇ, ਘਬਰਾਉਣ ਵਾਲੀ ਕੋਈ ਗੱਲ ਨਹੀਂ ਲੱਗ ਰਹੀ, ਪਰ ਆਪਾਂ ਫਿਰ ਵੀ ਉਹਨੂੰ ਐਡਮਿਟ ਕਰਕੇ ਉਹਦਾ ਟ੍ਰੀਟਮੈਂਟ ਤੇ ਚੈੱਕਅਪ ਸ਼ੁਰੂ ਕੀਤਾ ਹੈ।
ਠੀਕ ਹੈ ਜੀ, ਅਹ ਕੋਈ ਜ਼ਿਆਦਾ ਸੱਟਾਂ ਨਹੀਂ ਹੈਗੀਆਂ, ਨੋਰਮਲ ਆ।
ਹਾਂਜੀ।
ਤੇ ਅੱਛਾ, ਜਿਹੜਾ ਮਰੀਜ਼ ਤੁਹਾਡੇ ਕੋਲ ਆਇਆ ਉਹਦਾ ਕੀ ਨਾਂ ਆ?
ਪ੍ਰਭਜੋਤ ਸਿੰਘ ਸਨ of Kulwinder Singh a, Verka, ਇੱਕੀ ਸਾਲ ਦਾ ਲੜਕਾ ਹੈ।
ਠੀਕ ਹੈ ਜੀ, ਇੱਕੀ ਸਾਲ ਦਾ ਜੀ। ਤੇ ਇਹਨਾਂ ਦੀ ਲੜਾਈ ਦਾ ਕਾਰਨ ਪਤਾ ਲੱਗਾ ਜੀ ਕੋਈ?
ਨਹੀਂ, ਉਹ ਇਨਵੈ ਪੁਲਿਸ ਇਨਵੈਸਟੀਗੇਟ ਕਰੇਗੀ।
ਅੱਛਾ ਜੀ, ਕੀ ਨਾਂ ਤੁਹਾਡਾ ਜੀ?
ਡਾਕਟਰ ਮਨਪ੍ਰੀਤ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।